ਪਿੰਡ ਕਲੇਰਾਂ ਦੇ ਵਿੱਚ ਟੋਬੇ ਤੋਂ ਲੈ ਕੇ ਵੱਖ-ਵੱਖ ਕਿਸਾਨਾਂ ਦੇ ਖੇਤਾਂ ਦੇ ਵਿੱਚ ਪਾਣੀ ਦੇਣ ਲਈ ਲਗਾਤਾਰ ਪਾਈਪਲਾਈਨ ਦਾ ਕੰਮ ਚਾਲੂ ਹੈ। ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ, ਚੇਅਰਮੈਨ ਦਲਵੀਰ ਸਿੰਘ ਗੋਲਡੀ ਜੀ, ਰਾਜਵੰਤ ਸਿੰਘ ਘੁੱਲੀ ਜੀ, ਸਮੂਹ ਮੁੱਖ ਮੰਤਰੀ ਸਾਹਿਬ ਦੇ ਦਫ਼ਤਰ ਦੀ ਸਮੁੱਚੀ ਲੀਡਰਸ਼ਿਪ ਦਾ, ਜਿਨ੍ਹਾਂ ਨੇ ਪਹਿਲ ਦੇ ਆਧਾਰ ਤੇ ਸਾਡੇ ਕਾਰਜ ਨੂੰ ਬੜੀ ਤਨਦੇਹੀ ਦੇ ਨਾਲ ਨਿਭਾਇਆ। ਸਾਡੇ ਪਿੰਡ ਦੇ ਟੋਬੇ ਦੀ ਬੜੀ ਵੱਡੀ ਸਮੱਸਿਆ ਸੀ, ਉਹ ਸਮੱਸਿਆ ਨੂੰ ਹੱਲ ਕਰਨ ਦੇ ਲਈ ਬੜੇ ਉੱਦਮ ਉਪਰਾਲੇ ਦੇ ਨਾਲ ਇਹ ਕਾਰਜ ਨੂੰ ਨਿਪੇਰੇ ਚਾੜ੍ਹਿਆ, ਕਿਉਂਕਿ ਖੇਤ ਵੀ ਖਾਲੀ ਪਏ ਸਨ। ਮਾਲਕ ਸੁੱਖ ਰੱਖੇ, ਵਾਹਿਗੁਰੂ ਪਰਮਾਤਮਾ ਚੜ੍ਹਦੀ ਕਲਾ ਬਖਸ਼ੇ। ਇੱਕ ਦੋ ਦਿਨਾਂ ਦੇ ਵਿੱਚ ਹੀ ਇਹ ਕਾਰਜ ਨੇ ਅੰਤਮ ਰੂਪ ਲੈਣਾ। ਸੋਲਰ ਮੋਟਰਾਂ ਲੱਗਣੀਆਂ ਨੇ। ਸੋਲਰ ਸਿਸਟਮ ਗੁਰਦੁਆਰਾ ਸਾਹਿਬ ਦੇ ਅੱਗੇ ਟੋਬੇ ਦੇ ਵਿੱਚ ਉੱਥੇ ਵਧੀਆ ਇੱਕ ਜਗ੍ਹਾ ਬਣਾ ਕੇ ਸੋਲਰ ਸਿਸਟਮ ਦਾ ਪ੍ਰਬੰਧ ਕੀਤਾ ਜਾਣਾ ਹੈ। ਸੋ ਧੰਨਵਾਦੀ ਹਾਂ ਅਸੀਂ ਪੰਜਾਬ ਸਰਕਾਰ ਦੇ। ਇਹ ਜੋ ਸਾਡੇ ਠੇਕੇਦਾਰ ਸਾਹਿਬ ਨੇ ਇਹ ਖੜੇ ਨੇ, ਇਹ ਬੜੇ ਹੀ ਬਾਖੂਬੀ ਢੰਗ ਦੇ ਨਾਲ ਕਾਰਜ ਨੂੰ ਬੜੀ ਮਿਹਨਤ ਦੇ ਨਾਲ ਕਰਦੇ ਨੇ। ਦਿਨ ਰਾਤ ਇਹਨਾਂ ਨੇ ਇੱਕ ਕੀਤੀ ਹੈ, ਰਾਤ ਨੂੰ ਦਿਨ ਨੂੰ, ਰਾਤ ਦਿਨ ਇੱਕ ਕਰਕੇ ਇਹ ਕਾਰਜ ਨੂੰ ਅੰਤਮ ਰੂਪ ਦੇ ਰਹੇ ਨੇ। ਬਸ ਸਾਡਾ ਹੁਣ ਤਕਰੀਬਨ ਤਿੰਨ ਸੌ ਚਾਰ ਸੌ ਮੀਟਰ ਰਹਿ ਗਿਆ ਟੋਬੇ ਤੱਕ ਜੋ ਲੰਬਾਈ ਹੈ। ਅਸੀਂ ਪਿੰਡ ਕਲੇਰਾਂ ਦੇ ਕਿਸਾਨ ਵੀਰਾਂ ਨੂੰ ਵਧਾਈ ਦਿੰਦੇ ਹਾਂ ਜਿਨ੍ਹਾਂ ਦੇ ਖੇਤਾਂ ਦੇ ਵਿੱਚ ਪਾਣੀ ਦੀ ਪਹੁੰਚ ਹੋਈ ਹੈ। ਬੜੀ ਵੱਡੀ ਗੱਲ ਹੈ। ਕਈ ਕਿਸਾਨਾਂ ਨੂੰ ਕਿਸਾਨਾਂ ਦੇ ਖੇਤਾਂ ਦੇ ਵਿੱਚ ਕਨੈਕਸ਼ਨ ਨਹੀਂ ਸਨ, ਜੋ ਮਾਰੂ ਜ਼ਮੀਨਾਂ ਸਨ, ਅਸੀਂ ਪਹਿਲ ਦੇ ਆਧਾਰ ਤੇ ਪਹਿਲਾਂ ਉੱਥੇ ਪਾਣੀ ਲੈ ਕੇ ਗਏ ਹਾਂ। ਜਿਹੜੀਆਂ ਜ਼ਮੀਨਾਂ ਦੇ ਵਿੱਚ ਕੋਈ ਕਨੈਕਸ਼ਨ ਨਹੀਂ ਸੀ, ਮਾਰੂ ਪਈਆਂ ਸਨ, ਉਹ ਜ਼ਮੀਨਾਂ ਨੂੰ ਚਾਲੂ ਕਰਨ ਦੇ ਲਈ ਕਿਸਾਨਾਂ ਦੇ ਆਰਥਿਕ ਹਾਲ ਆਰਥਿਕ ਹਾਲਤ ਨੂੰ ਸੁਧਾਰਨ ਦੇ ਲਈ, ਕਿਉਂਕਿ ਉਹਨਾਂ ਕਿਸਾਨਾਂ ਦੀ ਦੇਖੋ ਜ਼ਮੀਨ ਦੇ ਵਿੱਚ ਜਦੋਂ ਪਾਣੀ ਦੀ ਆਮਦ ਹੋਈ ਤਾਂ ਖੇਤੀ ਨੂੰ ਬੜਾ ਹੀ ਲਾਹੇਵੰਦ ਧੰਦਾ ਬਣੇਗਾ ਉਹਨਾਂ ਦੇ ਲਈ। ਉਹਨਾਂ ਕਿਸਾਨਾਂ ਨੂੰ ਵਧਾਈ ਦਿੰਦੇ ਹਾਂ ਅਸੀਂ ਜਿਨ੍ਹਾਂ ਦੇ ਖੇਤਾਂ ਦੇ ਵਿੱਚ ਇਹ ਟੋਬੇ ਤੋਂ ਲੈ ਕੇ ਖੱਤਿਆਂ ਦੇ ਵਿੱਚ ਦੀ ਸਾਰੇ ਕਿਸਾਨਾਂ ਨੇ ਸਾਡਾ ਬੜਾ ਵੱਡਾ ਸਾਥ ਦਿੱਤਾ ਹੈ।
ਕਿਉਂਕਿ ਇਕੱਲਾ ਬੰਦਾ ਕੁਝ ਨਹੀਂ ਹੁੰਦਾ। ਅਸੀਂ ਇੱਕ ਸੇਵਾਦਾਰ ਦੇ ਰੂਪ ਦੇ ਵਿੱਚ ਸੇਵਾਦਾਰ ਬਣ ਕੇ, ਸੰਗਤ ਦੇ ਚਰਨਾਂ ਦੀ ਧੂੜ ਬਣ ਕੇ ਹੀ ਇੱਕ ਜੋ ਸੇਵਾ ਬਖਸ਼ੀ ਹੈ ਪਿੰਡ ਨੇ, ਸੇਵਾ ਨਿਭਾਉਣ ਦਾ ਕੰਮ ਕਰਾਂਗੇ। ਇਹ ਨਹੀਂ ਕਿ ਕੋਈ ਅਸੀਂ ਵੱਡੇ ਪਿੰਡ ਦੀ ਸਰਪੰਚੀ ਮਿਲੀ ਹੈ ਤਾਂ ਕੋਈ ਵੱਡਾ ਅਹੁਦਾ, ਜੇ ਕੋਈ ਅਹੁਦਾ ਮਿਲਦਾ ਵੀ ਹੈ, ਸਰਦਾਰੀ ਮਿਲ ਤਾਂ ਜਾਂਦੀ ਹੈ, ਸਰਦਾਰੀ ਨਿਭਾਉਣੀ ਬਹੁਤ ਔਖੀ ਹੁੰਦੀ ਹੈ। ਸੋ ਸਾਰੇ ਕਿਸਾਨਾਂ ਦਾ ਧੰਨਵਾਦ ਕਰਦੇ ਹਾਂ। ਇਹ ਅਸੀਂ ਪਿੰਡ ਕਲੇਰਾਂ ਦੇ ਟੋਭੇ ਤੋਂ ਲੈ ਕੇ ਰਾਣੇ ਵਾਲੇ ਰਾਣੇ ਨੂੰ ਜਾ ਰਹੇ ਜੋ ਵੀ ਖੇਤਾਂ ਦੇ ਵਿੱਚ ਜੋ ਕਿਸਾਨਾਂ ਦੇ ਵਿੱਚ ਕਈ ਕਨੈਕਸ਼ਨ ਨਹੀਂ ਸਨ, ਉਹਨਾਂ ਨੂੰ ਪਾਣੀ ਮਿਲਿਆ। ਉਹਨਾਂ ਦੀ ਆਰਥਿਕ ਹਾਲਤ ਵਧੀਆ ਹੋਵੇਗੀ, ਕਿਉਂਕਿ ਖੇਤੀ ਇੱਕ ਲਾਹੇਵੰਦ ਧੰਦਾ ਹੋਵੇਗਾ। ਪਹਿਲਾਂ ਪਾਣੀ ਨਹੀਂ ਸੀ ਲੱਗਦਾ, ਮਾਰੂ ਜ਼ਮੀਨਾਂ ਸਨ ਜਾਂ ਜਨਰੇਟਰ ਦੇ ਉੱਤੇ ਉਹ ਆਪਣਾ ਤੇਲ ਫੂਕ ਕੇ ਤਾਂ ਜਾ ਕੇ ਆਪਣੀ ਖੇਤੀ ਨੂੰ ਨਿਪੇਰੇ ਚਾੜ੍ਹਦੇ। ਉਹਨਾਂ ਕਿਸਾਨਾਂ ਲਈ ਬੜੀ ਖੁਸ਼ੀ ਦੀ ਗੱਲ ਹੈ। ਬਾਕੀ ਰਹਿੰਦੇ ਕਿਸਾਨਾਂ ਲਈ ਹੁਣ ਇੰਨਾ ਸਮਾਂ ਨਹੀਂ ਹੈ ਕਿ ਅਸੀਂ ਸਾਰੇ ਘਰ ਇਕੱਲੇ ਇਕੱਲੇ ਖੇਤ ਦੇ ਵਿੱਚ ਪਾਣੀ ਲੈ ਜਾ ਸਕੀਏ, ਕਿਉਂਕਿ ਝੋਨਾ ਲਾਉਣ ਦਾ ਸਮਾਂ ਸ਼ੁਰੂ ਹੋ ਗਿਆ। ਅਗਲੇ ਸੀਜ਼ਨ ਦੇ ਵਿੱਚ ਉਹਨਾਂ ਖੇਤਾਂ ਤੱਕ ਵੀ ਪਾਣੀ ਲਿਜਾਣ ਦਾ ਪਾਣੀ ਲਿਜਾਣ ਦੇ ਲਈ ਵੱਡੇ ਉਪਰਾਲੇ ਕੀਤੇ ਜਾਣੇ ਨੇ। ਜੇ ਐਤਕੀ ਸਮਾਂ ਹੁੰਦਾ ਤਾਂ ਅਸੀਂ ਐਤਕੀ ਵੀ ਕੋਸ਼ਿਸ਼ ਕਰਦੇ ਕਿ ਹਰ ਖੇਤ ਤੱਕ ਪਹੁੰਚਾ ਪਾਣੀ ਪਹੁੰਚਾਇਆ ਜਾਵੇ। ਸੋ ਹੁਣ ਅਸੀਂ ਅਗਲੇ ਸੀਜ਼ਨ ਦੇ ਵਿੱਚ ਕਣਕ ਵੇਲੇ ਵੀ ਨਹੀਂ ਅਸੀਂ ਇਹ ਕੰਮ ਕਰ ਸਕਦੇ, ਕਿਉਂਕਿ ਝੋਨਾ ਵੱਢਦੇ ਹਾਂ ਤਾਂ ਨਾਲ ਦੀ ਨਾਲ ਉਹੀ ਗਿੱਲ ਦੇ ਵਿੱਚ ਕਿਸਾਨ ਫਸਲ ਬੀਜਦਾ। ਸੋ ਝੋਨਾ ਵੱਢੇ ਤੋਂ ਬਾਅਦ ਬਾਕੀ ਰਹਿੰਦੇ ਖੇਤਾਂ ਦੇ ਵਿੱਚ ਪਾਣੀ ਲਿਜਾਣ ਦਾ ਕੰਮ ਫਿਰ ਆਰੰਭ ਦਾ ਯਤਨ ਕਰਾਂਗੇ। ਬਾਕੀ ਇੱਕ ਵਾਰ ਫੇਰ ਅਸੀਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ, ਭੂਮੀ ਰੱਖਿਆ ਮਹਿਕਮੇ ਦਾ, ਭੂਮੀ ਰੱਖਿਆ ਜਲ ਸਰੋਤ, ਜਿਨ੍ਹਾਂ ਨੇ ਭੂਮੀ ਨੂੰ ਬਚਾਉਣ ਦੇ ਲਈ ਵੱਡੇ ਉਪਰਾਲੇ ਨੇ, ਖੇਤੀ ਨੂੰ ਬੰਜਰ, ਕਿਸਾਨਾਂ ਦੀ ਹਾਲਤ ਨੂੰ ਸੁਧਾਰਨ ਦੇ ਲਈ ਸਰਕਾਰ ਵੱਲੋਂ ਵੱਡੇ ਉਪਰਾਲੇ ਨੇ। ਕਿਉਂਕਿ ਜੇ ਕਿਸਾਨ ਦੀ ਹਾਲਤ, ਕਿਸਾਨ ਦੀ ਸਮਰੱਥਾ ਆਰਥਿਕ ਤੌਰ 'ਤੇ ਉਹਨੂੰ ਸੁਧਾਰਿਆ ਜਾਵੇਗਾ ਤਾਂ ਹੀ ਕਿਸਾਨੀ ਇੱਕ ਲਾਹੇਵੰਦ ਧੰਦਾ ਹੋਵੇਗੀ। ਕਿਸਾਨੀ ਨੂੰ ਤਕੜੇ ਕਰਨ ਦੇ ਲਈ, ਕਿਸਾਨਾਂ ਦੀ ਹਾਲਤ ਨੂੰ ਸੁਧਾਰਨ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਵੱਡੇ ਉਪਰਾਲੇ ਕੀਤੇ ਜਾ ਰਹੇ ਨੇ। ਇੱਕ ਵਾਰ ਫੇਰ ਅਸੀਂ ਧੰਨਵਾਦ ਕਰਦੇ ਹਾਂ। ਬਾਕੀ ਕਿਸਾਨ ਵੀਰ ਇਹ ਨਾ ਸਮਝਣ ਕਿ ਸਾਡੇ ਖੇਤਾਂ ਤੱਕ ਪਾਣੀ ਨਹੀਂ ਗਿਆ। ਸਮਾਂ ਥੋੜ੍ਹਾ ਸੀ, ਥੋੜ੍ਹੇ ਦਿਨਾਂ ਦੇ ਵਿੱਚ ਸਾਡੀ ਪੰਜਾਬ ਸਰਕਾਰ ਦੀ ਮੁੱਖ ਮੰਤਰੀ ਸਾਹਿਬ ਦੀ ਲੀਡਰਸ਼ਿਪ ਨੇ, ਦਫ਼ਤਰ ਦੀ ਲੀਡਰਸ਼ਿਪ ਨੇ ਸਾਡਾ ਪੂਰਾ ਸਹਿਯੋਗ ਕਰਦਿਆਂ ਹੋਇਆਂ ਪੰਜ ਚਾਰ ਦਿਨਾਂ ਦੇ ਵਿੱਚ ਹੀ ਸਾਡੇ ਕਾ ਕਾਗਜ਼ੀ ਕਾਰਵਾਈ ਨੂੰ ਪੂਰਨ ਤੌਰ ਤੇ ਪੂਰਾ ਕਰਵਾਇਆ ਤੇ ਥੋੜ੍ਹੇ ਦਿਨਾਂ ਦੇ ਵਿੱਚ ਹੀ ਸਾਨੂੰ ਬੜੀ ਖੁਸ਼ੀ ਦੀ, ਸਾਰੇ ਕਲੇਰਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ, ਕਿਸਾਨਾਂ ਦੇ ਉੱਤੇ, ਕਿਸਾਨਾਂ ਦੇ ਚਿਹਰਿਆਂ ਦੇ ਉੱਤੇ ਰੌਣਕ ਹੈ, ਕਿਉਂਕਿ ਅਜਿਹੇ ਕਾਰਜ ਜਿਹੜੇ ਕਿਸਾਨਾਂ ਨੂੰ ਅੱਗੇ ਵੱਲ ਲੈ ਕੇ ਜਾਂਦੇ ਨੇ। ਸੋ ਦੂਸਰੇ ਕਿਸਾਨਾਂ ਲਈ ਵੀ ਅਗਲੇ ਸੀਜ਼ਨ ਦੇ ਵਿੱਚ ਝੋਨਾ ਜਦੋਂ ਵੱਢਿਆ ਜਾਂਦਾ, ਕੱਟਿਆ ਜਾਂਦਾ, ਖੇਤ ਵਿਹਲੀ ਹੋ ਜਾਂਦੇ ਨੇ, ਉਸ ਟਾਈਮ ਤੇ ਅਸੀਂ ਦੂਸਰੇ ਕਿਸਾਨਾਂ ਨੂੰ ਇਹ ਸਹੂਲਤ ਮੁਹੱਈਆ ਕਰਾਉਣ ਦੇ ਲਈ ਪੂਰੇ ਯਤਨ ਕਰਾਂਗੇ। ਟੋਭੇ ਦੀ ਵੱਡੀ ਸਮੱਸਿਆ ਸੀ ਪਾਣੀ ਦੇ ਨਾਲ, ਗੰਧਲੇ ਪਾਣੀ ਦੇ ਨਾਲ। ਦੇਖੋ, ਗੰਧਲਾ ਪਾਣੀ ਨਹੀਂ ਕੇਵਲ ਖੱਤਿਆਂ ਦੇ ਵਿੱਚ ਜਾਣਾ, ਸਰਕਾਰ ਦੀ ਸਕੀਮ ਹੈ ਪਾਣੀ ਨੂੰ ਟੈਸਟਡ ਕੀਤਾ ਜਾਣਾ ਹੈ। ਜੇਕਰ ਕੋਈ ਘਾਟ ਪਾਈ ਜਾਂਦੀ ਹੈ, ਜ਼ਹਿਰੀਲਾ ਤੱਤ ਪਾਇਆ ਜਾਂਦਾ ਹੈ ਜੋ ਖੇਤੀ ਲਈ ਖੇਤੀ ਨੂੰ ਕਮਜ਼ੋਰ ਕਰਦਾ ਹੋਵੇਗਾ, ਤਾਂ ਟੋਭੇ ਦੇ ਵਿੱਚ ਪਾਣੀ ਨੂੰ ਟੈਸਟਡ ਕਰਕੇ ਦਵਾਈ ਪਾਈ ਜਾਇਆ ਕਰੇਗੀ ਛੇ ਮਹੀਨਿਆਂ ਬਾਅਦ, ਤਾਂ ਜੋ ਸਾਡੀ ਖੇਤੀ ਨੂੰ ਕੋਈ ਖੇਤੀ ਮਾਰੂ ਨਾ ਬਣੇ। ਖੇਤੀ ਖੇਤੀ ਦੀ ਸ਼ਕਤੀ ਨੂੰ, ਧਰਤੀ ਦੀ ਉਪਜਾਊ ਸ਼ਕਤੀ ਨੂੰ ਵਧਾਉਣ ਦੇ ਲਈ ਟੈਸਟਡ ਕਰਕੇ ਦਵਾਈਆਂ ਪਾਏ ਪਾਈਆਂ ਜਾਇਆ ਕਰਨਗੀਆਂ। ਪਾਣੀ ਦੀ ਵੱਡੀ ਸਮੱਸਿਆ ਸੀ। ਸੋ ਟੋਭੇ ਦੇ ਵਿੱਚ ਜੇਕਰ ਰੱਬ ਨੇ ਸਾਥ ਦਿੱਤਾ, ਵਾਹਿਗੁਰੂ ਚੜ੍ਹਦੀ ਕਲਾ ਕਰੇ, ਜੇ ਥੋੜ੍ਹਾ ਸਮਾਂ ਬਾਰਿਸ਼ ਨਾ ਆਈ, ਕਿਉਂਕਿ ਦੇਖੋ ਇਹ ਵੱਡਾ ਕੰਮ ਹੈ ਟੋਭੇ ਦਾ, ਵੱਡੀ ਸਮੱਸਿਆ ਹੈ, ਉਹਨੂੰ ਪੂਰਨ ਤੇ ਅਮਲੀ ਜਾਮਾ ਪਹਿਨਾਉਣ ਦੇ ਲਈ, ਅਸਲੀ ਜਾਮਾ ਪਹਿਨਾਉਣ ਦੇ ਲਈ ਸੀਚੇਵਾਲ ਪਲਾਂਟ ਨੇ ਜੋ ਲੱਗਣਾ ਆਪਣੇ ਟੋਭੇ ਦੇ ਵਿੱਚ, ਵੱਡਾ ਟੋਭਾ ਹੈ, ਟੋਭਾ ਡੂੰਘਾ ਹੋਣ ਦੇ ਕਾਰਨ ਧਰਤੀ ਦੇ ਵਿੱਚ ਗੰਧਲਾ ਪਾਣੀ ਰਲ ਰਿਹਾ, ਉਹ ਸਤ੍ਹਾ ਤੇ ਰਲ ਰਿਹਾ, ਜੋ ਅਸੀਂ ਪੀ ਪਾਣੀ ਨੂੰ ਪੀਂਦੇ ਹਾਂ। ਕਲੇਰਾਂ ਦਾ ਪਾਣੀ ਪੀਣ ਯੋਗ ਤੋਂ ਅਸਮਰਥ ਹੋ ਚੁੱਕਿਆ। ਕਲੇਰਾਂ ਦੇ ਵਿੱਚ ਹੁਣ ਜੋ ਵੀ ਮੌਤਾਂ ਹੋ ਰਹੀਆਂ ਨੇ, ਤਕਰੀਬਨ ਉਹ ਕੁਦਰਤੀ ਮੌਤ ਨਹੀਂ ਹੋ ਰਹੀ, ਕੋਈ ਕੋਈ ਆਪਣੀ ਉਮਰ ਭੋਗ ਕੇ ਵਡੇਰੇ ਸਰੀਰ ਦੇ ਵਿੱਚ ਕੋਈ ਉਮਰ ਪੂਰੀ ਨਹੀਂ ਭੋਗ ਰਿਹਾ। ਛੋਟੀ ਉਮਰ ਦੇ ਵਿੱਚ ਕੋਈ ਕੈਂਸਰ ਦਾ ਮਰੀਜ਼ ਹੈ, ਕੋਈ ਫੈਟੀ ਲੈਵਰ ਦਾ ਲੀਵਰ ਦਾ ਮਰੀਜ਼ ਹੈ, ਕੋਈ ਸ਼ੂਗਰ ਦਾ ਮਰੀਜ਼ ਹੈ, ਕਾਲੇ ਪੀਲੀਏ ਦਾ ਮਰੀਜ਼ ਹੈ। ਕਿਉਂਕਿ ਗੁਰਮੁਖੋ ਧਰਤੀ ਦੇ ਵਿੱਚ ਗੰਧਲਾ ਪਾਣੀ ਜਾਂ ਫੈਕਟਰੀਆਂ ਨੇ ਪਾਣੀ, ਸਾਡੀ ਪਾਣੀ ਦੀ ਸਤ੍ਹਾ ਨੂੰ ਵਿਗਾੜ ਕੇ ਰੱਖਤਾ। ਸੋ ਉਸ ਸਤ੍ਹਾ ਨੂੰ, ਪਾਣੀ ਨੂੰ ਚੰਗਾ ਬਣਾਉਣ।